ਕੁੱਤੇ ਕੁੱਤੇ ਕੁੱਤੇ, ਇਹ ਇੱਕ ਬਹੁਤ ਤੱਤਾ ਮੁੱਦਾ ਚੱਲ ਰਿਹਾ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ Supreme Court ਨੇ ਦੋ ਤਿੰਨ ਵਾਰੀ ਇਹਨਾਂ ਤੇ ਕੋਈ ਬਿਆਨ ਦਿੱਤੇ, ਪੰਜਾਬ ਸਰਕਾਰ ਨੇ ਵੀ ਕਿਰਾਂ ਜੇ ਕੋਈ ਰੂਲਿੰਗ ਦਿੱਤੀ ਸੀਗੀ, ਕਿਹਾ ਸੀਗਾ ਵੀ ਅਸੀਂ ਸਾਂਭਾਂਗੇ। ਹਾਈ ਕੋਰਟ ਨੇ ਵੀ ਕਿਹਾ ਸੀ ਵੀ ਜੇ ਕੋਈ ਕੁੱਤਾ ਦੰਦੀ ਵੱਢਦਾ ਜਿਹਦਾ ਹੈਗਾ ਉਹ ਪੈਸੇ ਦੇਊਗਾ, ਜੇ ਅਵਾਰਾ ਵੱਢਦਾ ਤਾਂ ਕਾਰਪੋਰੇਸ਼ਨ ਪੈਸੇ ਦੇਊਗੀ। ਤੇ ਕਾਰਪੋਰੇਸ਼ਨ ਦਾ ਅੱਜ ਦੇ ਟਾਈਮ 'ਚ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਵੀ ਉਹਨੇ ਉਹੀ ਕੰਮ ਕਰਨੇ ਆ ਜਿਹਦੇ 'ਚ ਉਹਨੂੰ ਦੋ ਰੁਪਏ ਬੰਨ। ਅੱਜ ਦੇ ਟਾਈਮ ਦੇ ਵਿੱਚ ਜਿਹੜੇ ਇਹ ਕੁੱਤੇ ਆ, ਇਹ ਮੰਨ ਕੇ ਚੱਲੋ ਵੀ ਇੰਨੇ ਕੁ ਹੋ ਚੁੱਕੇ ਆ, ਇਹ ਹਰ ਠੰਡ ਦੇ ਵਿੱਚ ਇੱਕ ਕੁੱਤੇ ਤੋਂ ਪੰਜ ਬਣ ਜਾਂਦੇ ਆ, ਇੱਕ ਕੁੱਤੇ ਤੋਂ। ਹੁਣ ਗਾਂ ਸਾਲ ਹੁੰਦੇ ਕਿੰਨੇ ਆ? ਆਹ ਵੀਡੀਓ ਦੇਖੋ ਤੁਸੀਂ, ਇਹ ਕੋਈ ਬਾਹਲੀ ਦੂਰ ਦੀ ਨਹੀਂ, ਇਹ ਸਾਡੇ ਨੇੜੇ ਤੇੜੇ ਦੀ, ਆਪਣੇ ਸ਼ਹਿਰ, ਸਾਡੇ ਅਗਾਂਹ ਵਧੂ ਸ਼ਹਿਰ ਦਾ ਹਾਲ ਹੈ ਇਹ। ਜਿਹੜੇ ਲੋਕ ਬਣਾ ਬਣਾ ਪਾਉਂਦੇ ਆ ਵੀ ਹਾਂ ਵੀਡੀਓ ਬਣਾ ਬਣਾ ਕੇ ਵੀ ਅੱਜ ਫਲਾਨਾ ਮੂਰਤ ਕਰਤਾ, ਧਮਕਾ ਮੂਰਤ ਕਰਤਾ। ਕੋਈ ਕੁੱਤਿਆਂ ਦਾ ਸ਼ੈਲਟਰ ਬਣਾ ਕੇ ਉਹਦੇ ਮੂਰਤ ਕਰ ਲਓ, ਇਹਨਾਂ ਨੂੰ ਫੜ ਕੇ ਲੈ ਜਾਓ। ਆਮ ਬੰਦਾ, ਮਤਲਬ ਬੱਚੇ ਤਾਂ ਬਿਲਕੁਲ ਹੀ ਸੇਫ ਨਹੀਂ ਹੈਗੇ ਇੱਥੇ, ਆਮ ਬੰਦਾ ਵੀ ਨਹੀਂ ਸੇਫ, ਕੋਈ ਸਿਆਣਾ ਵੱਡਾ ਬਜ਼ੁਰਗ ਜਵਾਨ ਕੋਈ ਨਹੀਂ ਸੇਫ। ਕੋਈ ਕੁੱਤੇ ਨੇ ਵੇਖਣਾ ਨਹੀਂ ਵੀ ਇਹ ਜਵਾਕ ਹੈ ਕਿ ਵੱਡਾ, ਉਹਨੇ ਲੱਤ ਫੜ ਲੈਣੀ ਹੈ ਜਾ ਕੇ। ਤੇ ਇਹਨਾਂ ਦਾ ਕੋਈ ਹਾਲ ਨਹੀਂ। ਪਹਿਲਾਂ ਤਾਂ ਅਵਾਰਾ ਗਾਵਾਂ ਨੂੰ ਕਹਿੰਦੇ ਹੁੰਦੇ ਸੀ ਵੀ ਇਹਨਾਂ ਦਾ ਹਾਲ ਆ, ਚਲੋ ਉਹ ਤਾਂ ਭੁੱਖੀਆਂ ਮਰਦੀਆਂ, ਉਹ ਤਾਂ ਕਿਸੇ ਨੂੰ ਛੇਤੀ ਛੇੜਦੀਆਂ ਨਹੀਂ, ਢੱਠੇ ਹੀ ਪੈਂਦੇ ਹੁੰਦੇ ਆ, ਕਿਉਂਕਿ ਉਹ ਢੱਠਿਆਂ ਨਾਲ ਵੀ ਵਿਚਾਰਿਆਂ ਨਾਲ ਵਿਤਕਰਾ ਹੋ ਜਾਂਦਾ, ਕਿਉਂਕਿ ਜੇ ਕੋਈ ਫੜਨਾ ਆਉਂਦਾ ਕੋਈ ਕਾਰਪੋਰੇਸ਼ਨ ਵਾਲਾ ਕਦੀ ਫੋਟੋ ਖਿੱਚਣ ਵਾਸਤੇ, ਕਈ ਵਾਰੀ ਉਹ ਵੈਨ ਜੀ ਲੈ ਆਉਂਦੇ ਆ ਫੜਨ ਵਾਸਤੇ, ਫਿਰ ਉਹ ਕੱਲੀ ਮੰਮੀ ਨੂੰ ਲੈ ਕੇ ਆਉਂਦੇ ਆ, ਪਾਪਾ ਨੂੰ ਛੱਡ ਜਾਂਦੇ ਆ ਮਗਰ, ਫਿਰ ਇਸ ਕਰਕੇ ਉਹ ਪਾਪਾ ਭੂਸਰ ਜਾਂਦੇ ਆ, ਫਿਰ ਉਹ ਮਾਰਦੇ ਆ ਉਦੋਂ। ਪਰ ਕੁੱਤੇ ਕਿਸੇ ਵੀ ਟਾਈਮ ਭੂਸਰ ਸਕਦੇ ਆ ਤੇ ਕੋਈ ਮੰਮੀ ਪਾਪਾ ਦਾ ਚੱਕਰ ਨਹੀਂ, ਇਹ ਕੋਈ ਵੀ ਭੂਸਰ ਸਕਦਾ, ਬੰਦਾ ਬੁੜੀ ਦੋਨਾਂ ਚੋਂ ਭੂਸਰ ਸਕਦੇ ਆ ਇਹ, ਯਾਨੀ ਕਿ ਕੁਤੀਆ ਔਰ ਕੁੱਤਾ ਦੋਨੋਂ ਮੇਂ ਸੇ ਕੋਈ ਵੀ ਆਪਕੋ ਦੰਦੀ ਵੱਢ ਸਕਦਾ ਹੈ। ਤੇ ਹਿੰਦੀ 'ਚ ਮੈਂ ਤਾਂ ਦੱਸਿਆ ਸੀ, ਮੈਂ ਕਿਹਾ ਕਈਆਂ ਨੂੰ ਨਹੀਂ ਸਮਝ ਆਉਂਦੀ ਹੁੰਦੀ ਪੰਜਾਬੀ, ਪਰ ਆਪਾਂ ਚਲੋ ਹਿੰਦੀ ਸਮਝਾ ਦਿੰਦੇ ਆ। ਤੇ ਇਸ ਕਰਕੇ ਇਹਦਾ ਹੱਲ ਮਤਲਬ ਆਪਾਂ ਤਾਂ ਕਰ ਨਹੀਂ ਸਕਦੇ। ਵੇਖੋ ਆਪਾਂ ਤਾਂ ਜੇ ਆਪ ਦਾ ਰੱਖਿਆ ਉਹਨੂੰ ਸਾਂਭ ਲਓ, ਬਸ ਇਹੀ ਆਪਾਂ ਤਾਂ ਇਹੀ ਕਰ ਸਕਦੇ। ਜਿਹੜੇ ਅਵਾਰਾ ਕੁੱਤੇ ਆ ਇਹੀ ਆ, ਜਾਂ ਤਾਂ ਉਹਨੂੰ ਰੋਟੀ ਨਾ ਪਾਓ, ਪਰ ਹੋਰ ਇਹੀ ਆ ਵੀ ਰੋਟੀ ਹੁਣ ਆਪਾਂ ਤਰਸ ਤੇ ਪਾ ਦਿੰਦੇ ਵੀ ਯਾਰ ਭੁੱਖਾ ਮਰਦਾ ਫਿਰਦਾ ਠੰਡ ਵਿਚਾਰਾ, ਚੱਲ ਪਾ ਦੇ ਰੋਟੀ ਯਾਰ ਕੀ ਹੁੰਦਾ ਗਾ, ਦੁੱਧ ਪਾਉਣ ਦਾ ਲੰਘਦਾ ਟੱਪਦਾ ਕੋਈ ਮੇਰੇ ਤੇਰੇ ਵਰਗਾ। ਆਪਾਂ ਤਾਂ ਇਹੀ ਆ ਵੀ ਉਹ ਨਾ ਪਾ ਸਕਦੇ ਆ ਵੀ ਨਾ ਪਾਵਾਂਗੇ ਆਪਾਂ, ਚੱਲ ਫਿਰ ਆਪਾਂ ਨੂੰ ਐਂ ਹੁੰਦਾ ਵੀ ਯਾਰ ਇਹ ਭੁੱਖੇ ਮਰਦੇ ਆ। ਹੁਣ ਇਹਦਾ ਸਰਕਾਰਾਂ ਨੂੰ ਚਾਹੀਦਾ ਵੀ ਕੋਈ ਨਾ ਕੋਈ ਜਦੋਂ ਪੈਸੇ ਲੈਣੇ ਹਰੇਕ ਚੀਜ਼ ਦੇ, ਹੋਰ ਮੇਰੇ ਹਿਸਾਬ ਨਾਲ ਦੋ ਚਾਰ ਸਾਲਾਂ ਨੂੰ ਆਪਾਂ ਨੂੰ ਆਹ ਡੌਗ ਸੈਸ ਵੀ ਲੱਗਣ ਵਾਲਾ, ਤਿਆਰ ਹੋ ਜਾਓ। ਪਹਿਲਾਂ ਕਾਊ ਸੈਸ ਭਰਦੇ ਹਾਂ ਆਪਾਂ, ਹੁਣ ਡੌਗ ਸੈਸ ਵੀ ਭਰਾਂਗੇ। ਹਾਲਾਂਕਿ ਸਮਝਾਂ ਗਾਵਾਂ ਵੀ ਨਹੀਂ ਇਹਨਾਂ ਤੋਂ ਸਾਹਮਣੇ, ਕੁੱਤੇ ਵੀ ਨਹੀਂ।